ਹਾਂਜੀ, ਜੈ ਮਾਤਾ ਦੀ ਜੀ ਸਾਰਿਆਂ ਨੂੰ। ਮੈਂ ਸੰਜਨਾ ਭੋਲਾ। ਦਿਵਿਆ ਜੋਤ ਜਾਗਰਣ ਕਮੇਟੀ ਅਤੇ ਸਮੂਹ ਭੈਣੀ ਮੀਆਂ ਖਾਨ ਗੁਰਦਾਸਪੁਰ ਵੱਲੋਂ ਮਹਾਮਾਈ ਦਾ 14ਵਾਂ ਵਿਸ਼ਾਲ ਜਾਗਰਣ ਹੋਣ ਜਾ ਰਿਹਾ ਜੀ 23 ਸਤੰਬਰ ਨੂੰ, ਤੇ ਇਸ ਵਾਰ ਮੈਂ ਆਪਣੀ ਹਾਜ਼ਰੀ ਲੈ ਕੇ ਆ ਰਹੀ ਹਾਂ ਜੀ। ਤੇ ਭੁੱਲਿਓ ਨਾ ਸਾਰੇ ਜਾਣੇ, 23 ਸਤੰਬਰ ਨੂੰ ਜ਼ਰੂਰ ਪਹੁੰਚਿਓ ਤੇ ਮਿਲ ਕੇ ਆਪਾਂ ਮਹਾਮਾਈ ਦਾ ਗੁਣਗਾਨ ਕਰਾਂਗੇ ਜੀ। ਜੈ ਮਾਤਾ ਦੀ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਜੈ ਮਾਤਾ ਦੀ। ਮੈਂ ਹਾਂ ਤੁਹਾਡਾ ਆਪਣਾ ਸ਼ੇਖਰ ਮਣੀ। ਸਮੂਹ ਇਲਾਕਾ ਨਿਵਾਸੀਆਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਦਿਵਿਆ ਜੋਤ ਜਾਗਰਣ ਕਮੇਟੀ ਵੱਲੋਂ 23 ਸਤੰਬਰ ਦਿਨ ਮੰਗਲਵਾਰ 2025 ਨੂੰ 14ਵਾਂ ਵਿਸ਼ਾਲ ਜਾਗਰਣ ਜ਼ਿਲ੍ਹਾ ਗੁਰਦਾਸਪੁਰ ਪਿੰਡ ਭੈਣੀ ਮੀਆਂ ਖਾਂ ਵਿਖੇ ਕਰਵਾਇਆ ਜਾ ਰਿਹਾ ਹੈ। ਸੋ ਆਪ ਸਭ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚੋ। ਅਸੀਂ ਵੀ ਆਪਣੀ ਜਾਗਰਣ ਪਾਰਟੀ ਲੈ ਕੇ ਉੱਥੇ ਪੁੱਜ ਰਹੇ ਹਾਂ ਤੇ ਤੁਸੀਂ ਵੀ ਜ਼ਰੂਰ ਪੁੱਜਣ ਦੀ ਕਿਰਪਾਲਤਾ ਕਰਨੀ ਹੈ ਜੀ। ਆਓ ਸਾਰੇ ਰਲ ਮਿਲ ਕੇ ਮਹਾਮਾਈ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਂਦੇ ਹਾਂ ਜੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ।
ਮੇਰਾ ਨਾਮ ਗੁਰਬਚਨ ਸਿੰਘ ਤੇ ਪਿੰਡ ਭੈਣੀ ਮੀਆਂ ਖਾਂ ਵੱਲੋਂ ਅੱਡਾ ਬਾਜ਼ਾਰ ਪੂਰਾ ਭੈਣੀ ਮੀਆਂ ਖਾਂ, ਜੋ ਕਿ 14ਵਾਂ ਜਾਗਰਣ ਕਰਾ ਰਹੇ ਆ, ਬਹੁਤ ਹੀ ਸ਼ਰਧਾ ਭਾਵਨਾ ਨਾਲ ਕਰਾ ਰਹੇ ਆ ਔਰ ਬਹੁਤ ਹੀ ਸ਼ਰਧਾ ਨਾਲ ਸਾਰੀ ਕਮੇਟੀ, ਬਹੁਤ ਹੀ ਸ਼ਰਧਾ ਨਾਲ ਜੋ ਬਾਜ਼ਾਰ ਆ ਸਾਰਾ ਸਾਡਾ ਸਾਰਾ, ਉਹ ਸਾਡੇ ਬਾਜ਼ਾਰ ਬਹੁਤ ਸਾਨੂੰ ਸਾਥ ਦਿੱਤਾ। ਅਸੀਂ ਸਾਰੇ ਬਾਜ਼ਾਰ ਦਾ ਬਹੁਤ ਬਹੁਤ ਧੰਨਵਾਦ ਹਾਂ। ਉਹ ਸਾਡੇ ਇਲਾਕੇ ਦੇ ਪਤਵੰਤੇ ਸੱਜਣ, ਬੜੇ ਸਰਪੰਚ ਸਾਹਿਬਾਨ, ਉਹਨਾਂ ਸਾਰਿਆਂ ਸਾਨੂੰ ਬਹੁਤ ਬਹੁਤ ਸਾਥ ਦਿੱਤਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਔਰ ਸਾਡੀ ਕਮੇਟੀ ਬਹੁਤ ਹੀ ਜੋਸ਼ ਨਾਲ ਔਰ ਬਹੁਤ ਹੀ NRI ਵੀਰ, ਸਾਡੇ ਬੱਚੇ ਜਿਹੜੇ ਸਾਡੇ ਬਾਹਰ ਬੈਠੇ ਆ, ਉਹਨਾਂ ਨੇ ਸਾਡਾ ਬਹੁਤ ਬਹੁਤ ਸਾਥ ਦਿੱਤਾ ਔਰ ਬਹੁਤ ਸੇਵਾ ਭੇਜੀ ਹੈ। ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ। ਸਾਡੀ ਕਮੇਟੀ ਦਿਵਿਆ ਜਾਗਰਣ ਜੋਤ ਕਮੇਟੀ ਭੈਣੀ ਮੀਆਂ ਖਾਂ ਵੱਲੋਂ ਕਰਾਇਆ ਜਾ ਰਿਹਾ ਔਰ ਬੜੇ ਹੀ ਜੋਸ਼ ਨਾਲ ਪੂਰੀਆਂ ਫੁੱਲ ਤਿਆਰੀਆਂ ਹੋ ਚੁੱਕੀਆਂ।
ਕਿਹੜੇ ਸਿੰਗਰ ਜਿਹੜੇ ਪਹੁੰਚ ਰਹੇ?
ਇਹ ਜੀ ਸੰਜਨਾ ਭੋਲਾ ਤੇ ਸ਼ੇਖਰ ਮਣੀ ਜੀ ਆ ਰਹੇ ਨੇ।
ਠੀਕ ਹੈ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਇਲਾਕੇ ਦੀ?
ਸੰਗਤਾਂ ਨੂੰ ਕਹਿਣਾ ਬਹੁਤ ਹੁੰਮ ਹੁਮਾ ਕੇ ਪਹੁੰਚੋ ਔਰ ਰੌਣਕਾਂ ਨੂੰ ਵਧਾਓ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਮੇਰਾ ਨਾਮ ਵਿਜੇ ਠਾਕੁਰ ਹੈ ਜੀ ਤੇ ਸਾਡੀ ਜਿਹੜੀ ਦਿਵਿਆ ਜੋਤ ਜਾਗਰਣ ਕਮੇਟੀ ਵੱਲੋਂ ਇਹ 14ਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਤੇ ਸਾਰੀਆਂ ਹੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਇਹ NRI ਵੀਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਇਹਦੇ ਵਿੱਚ ਤੇ ਤਕਰੀਬਨ ਜਿਹੜੀਆਂ ਜਾਗਰਣ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ ਤੇ ਮੰਗਲਵਾਰ ਨੂੰ 23 ਸਤੰਬਰ 2025 ਨੂੰ ਇਹ ਜਾਗਰਣ ਜਿਹੜਾ ਹੋ ਰਿਹਾ ਹੈ ਤੇ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਅਸੀਂ ਬਹੁਤ ਧੰਨਵਾਦੀ ਹੋਵਾਂਗੇ।
ਕਿਹੜੇ ਕਿਹੜੇ ਸਿੰਗਰ ਜਿਹੜੇ ਪਹੁੰਚ ਰਹੇ?
ਸਿੰਗਰ ਸਾਡੇ ਕੋਲ ਆ ਰਹੇ ਜੀ, ਸ਼ੇਖਰ ਮਨੀ ਆ ਰਹੇ ਆ ਤੇ ਉਸ ਤੋਂ ਬਾਅਦ ਸਾਡੇ ਕੋਲ ਸੰਜਨਾ ਭੋਲਾ ਜੀ ਸਿੰਗਰ, ਬਹੁਤ ਵਧੀਆ ਇੰਟਰਨੈਸ਼ਨਲ ਸਿੰਗਰ, ਉਹ ਵੀ ਸਾਡੇ ਕੋਲ ਪਹੁੰਚ ਰਹੇ ਹਨ।
ਦੇਖਿਆ ਜਾਂਦਾ ਇਲਾਕੇ ਦਾ ਵਿਸ਼ਾਲ ਭਗਵਤੀ ਜਾਗਰਣ ਹੁੰਦਾ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ, ਉਹਨਾਂ ਸੰਗਤਾਂ ਨੂੰ ਕੀ ਸੁਨੇਹਾ ਤੁਹਾਡਾ?
ਸੰਗਤਾਂ ਨੂੰ ਇਹੀ ਸੁਨੇਹਾ ਕਿ ਹੁੰਮ ਹੁਮਾ ਕੇ ਪਹੁੰਚੋ, ਜਿਸ ਤਰ੍ਹਾਂ ਪਹਿਲਾਂ ਸਾਡਾ ਸਾਥ ਦਿੰਦੇ ਉਸੇ ਤਰ੍ਹਾਂ ਹੁਣ ਸਾਥ ਦਿਓ।
ਅਸੀਂ ਬਹੁਤ ਧੰਨਵਾਦੀ ਹਾਂ, ਆਪਣੇ ਬਾਜ਼ਾਰ ਦੇ ਵੀ ਬਹੁਤ ਧੰਨਵਾਦੀ ਹਾਂ, ਜਿਹੜੇ ਹਰ ਵਾਰੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ। ਇਹ ਜਿਹੜਾ ਵਿਸ਼ਾਲ ਭਗਵਤੀ ਜਾਗਰਣ ਆ, ਇਹ ਸਮੂਹ ਸੰਗਤ, ਸਮੂਹ NRI ਵੀਰਾਂ ਤੇ ਸਾਡੀ ਕਮੇਟੀ ਦੇ ਸਾਰੇ ਹੀ ਜਿੰਨੇ ਵੀ ਮੈਂਬਰ ਹੈਗੇ, ਇਹਨਾਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ। ਅਸੀਂ ਇਹਨਾਂ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ। ਦਿਨ ਦੇ ਸਮੇਂ ਅਤੁੱਟ ਲੰਗਰ ਚੱਲੇਗਾ ਦੁਪਹਿਰ 1 ਵਜੇ। ਉਸ ਤੋਂ ਬਾਅਦ ਜਿਹੜੀ ਜੋਤ ਹਰ ਸਾਲ ਦੀ ਤਰ੍ਹਾਂ ਮਾਤਾ ਜਵਾਲਾ ਜੀ ਤੋਂ ਸਾਡੇ ਭਗਤ ਜਨ ਲੈ ਕੇ ਆਉਣਗੇ, ਉਹ ਹਰ ਸਾਲ ਦੀ ਤਰ੍ਹਾਂ ਇੱਥੇ ਵਿਰਾਜਮਾਨ ਹੋਏਗੀ ਤੇ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਉਹਦੇ ਦਰਸ਼ਨ ਕਰਨ ਵਾਸਤੇ ਸ਼ਾਮ ਨੂੰ ਜ਼ਰੂਰ ਪਹੁੰਚੋ। ਦੇਖੋ ਜੀ, ਅਸੀਂ ਬੇਨਤੀ ਕਰਾਂਗੇ ਕਿ ਕੋਈ ਵੀ ਨਸ਼ਾ ਕਰਕੇ ਜਾਗਰਣ ਦੇ ਵਿੱਚ ਨਾ ਆਏ, ਠੀਕ ਹੈ? ਜੇ ਉਹ ਨਸ਼ਾ ਕਰਦਾ ਤੇ ਇੱਥੇ ਨਾ ਜਾਗਰਣ ਦੇ ਵਿੱਚ ਪਹੁੰਚੇ, ਕਿਉਂਕਿ ਇਹਦੇ ਬਾਅਦ ਸਾਡੀ ਜਿਹੜੀ ਕਮੇਟੀ ਆ, ਉਹਨਾਂ ਤੇ ਐਕਸ਼ਨ ਲਏਗੀ। ਤੇ ਬਾਕੀ ਸਾਰੀ ਸਮੂਹ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਧਾਰਮਿਕ ਪ੍ਰੋਗਰਾਮ ਹੁੰਦੇ ਆ, ਇਹ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਸੁਣਿਆ ਜਾ ਸਕਦਾ ਤੇ ਬੜੇ ਪਿਆਰ ਨਾਲ ਆਓ ਤੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ।